ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ ਅੱਜ ਦੇ ਨਵੇਂ ਵਿਸ਼ੇ ਤੇ, ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਜਿਹੜੇ ਨਵੇਂ ਆਪਣੇ ਚੈਨਲ ਨਾਲ ਜੁੜ ਰਹੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਆ। ਸੋ ਪਰ ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੁੰਦੇ ਹੋ, ਪਲੀਜ਼ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ, ਸੋ that ਕਿ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਹਾਨੂੰ ਉਹ ਵੀਡੀਓ ਜਿਹੜੀ ਹੈ ਨਾਲ ਦੀ ਨਾਲ ਹੀ ਮਿਲ ਜਾਵੇ ਤੇ ਤੁਸੀਂ ਦੇਖ ਸਕੋ। ਤੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਆ ਕਰੋ ਜਿਹੜੀ ਵੀ ਆਪਾਂ ਕੋਈ ਵੀ ਵਿਸ਼ੇ ਤੇ ਡਿਸਕਸ ਕਰਦੇ ਹਾਂ। ਸੋ ਉਹਦੇ ਨਾਲ ਕੀ ਹੁੰਦਾ, ਦੂਜੇ ਲੋਕਾਂ ਨੂੰ ਵੀ ਪਤਾ ਲੱਗਦਾ ਤੇ ਬਹੁਤ ਕੁਝ ਆਪਾਂ ਨੂੰ ਸਿੱਖਣ ਨੂੰ ਮਿਲਦਾ ਆਪਣੀ ਲਾਈਫ ਦੇ ਵਿੱਚ। ਅੱਜ ਆਪਾਂ ਬੇਸਿਕਲੀ ਗੱਲ ਕਰਾਂਗੇ ਕਿ ਕਿਹੜੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਕਦੇ ਕਿਸੇ ਨਾਲ ਡਿਸਕਸ ਨਹੀਂ ਕਰਨੀਆਂ ਚਾਹੀਦੀਆਂ। ਆਪਾਂ ਕੀ ਕਰਦੇ ਹਾਂ, ਆਪਾਂ ਨਾ ਹਰ ਇੱਕ ਨੂੰ ਆਪਣੇ ਵਰਗਾ ਸਮਝ ਲੈਂਦੇ ਹਾਂ। ਨੋ ਡਾਊਟ ਕਿ ਆਪਾਂ ਨੂੰ ਵਧੀਆ ਸਾਰਿਆਂ ਨੂੰ ਪਿਆਰ ਨਾਲ ਬੁਲਾਉਣਾ ਚਾਹੀਦਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਣੇ ਸਾਰੇ ਭੇਤ ਦੱਸ ਦਈਏ। ਕਈ ਹੁੰਦੇ ਆ, ਉਹਨਾਂ ਨੂੰ ਜੇ ਥੋੜ੍ਹਾ ਜਿਹਾ ਹੱਸ ਕੇ ਬੁਲਾ ਲਓ ਤੇ ਬਸ ਉਹ ਆਪਣਾ ਸਾਰਾ ਦਿਲ ਦਾ ਗੁਬਾਰ ਕੱਢ ਦਿੰਦੇ ਆ, ਆਪਣੇ ਸਾਰੇ ਦਿਲ ਦੀ ਗੱਲ, ਆਪਣੇ ਘਰ ਦੀ ਗੱਲ ਸਾਰੀ ਤੁਹਾਡੇ ਸਾਹਮਣੇ ਰੱਖ ਦੇਣਗੇ। ਪਰ ਇਹ ਕਦੇ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚ ਐਵੇਂ ਹੁੰਦਾ। ਅੱਗੇ ਜਾ ਕੇ ਜਦੋਂ ਤੁਹਾਡੀ ਮਾੜੀ ਮੋਟੀ ਵੀ ਉਸ ਬੰਦੇ ਨਾਲ ਅਣਬਣ ਹੋ ਜਾਂਦੀ ਹੈ ਤਾਂ ਉਹੀ ਬੰਦਾ ਤੁਹਾਨੂੰ ਉਹ ਗੱਲਾਂ ਦਾ ਮਿਹਣਾ ਦਿੰਦਾ ਅਤੇ ਫਿਰ ਤੁਹਾਨੂੰ ਬਹੁਤ ਦੁੱਖ ਲੱਗਦਾ। ਤੁਹਾਨੂੰ ਫਿਰ ਸਾਰੀਆਂ ਗੱਲਾਂ ਯਾਦ ਆਉਂਦੀਆਂ ਨੇ ਕਿ ਮੈਂ ਕਿਉਂ ਦੱਸਿਆ, ਮੈਨੂੰ ਨਹੀਂ ਸੀ ਦੱਸਣਾ ਚਾਹੀਦਾ, ਅਤੇ ਉਹ ਬੰਦੇ ਦੇ ਪ੍ਰਤੀ ਤੁਹਾਡਾ ਜਿਹੜੀ ਨਫ਼ਰਤ ਵੀ ਬਹੁਤ ਪੈਦਾ ਹੁੰਦੀ ਹੈ। ਸੋ ਇੱਦੂ ਵਧੀਆ ਹੁੰਦਾ ਕਿਉਂ ਨਾ ਆਪਾਂ ਆਪਣੇ ਸੁਭਾਅ ਦੇ ਵਿੱਚ ਚੇਂਜ ਕਰੀਏ, ਆਪਾਂ ਆਪਣੀਆਂ ਪਰਸਨਲ ਗੱਲਾਂ ਕਿਸੇ ਨੂੰ ਦੱਸਣੀਆਂ ਹੀ ਕਿਉਂ ਨੇ। ਸੋ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੀ ਵੀਡੀਓ ਵੱਲ ਵਧਦੇ ਹਾਂ ਅਤੇ ਦੇਖਦੇ ਹਾਂ ਕਿ ਕਿਹੜੀਆਂ ਕਿਹੜੀਆਂ ਗੱਲਾਂ ਆਪਾਂ ਨੂੰ ਕਦੇ ਡਿਸਕਸ ਨਹੀਂ ਕਰਨੀਆਂ ਚਾਹੀਦੀਆਂ। ਸੋ ਸਭ ਤੋਂ ਪਹਿਲੀ ਗੱਲ ਹੈਗੀ ਹੈ ਤੁਹਾਡੇ ਫਿਊਚਰ ਪਲਾਨ, ਜਿਹੜੇ ਕਿ ਆਪਾਂ ਸੋਚਦੇ ਹੁੰਦੇ ਹਾਂ ਕਿ ਮੈਂ ਅੱਗੇ ਜਾ ਕੇ ਇਹ ਕਰਨਾ ਜਾਂ ਮੇਰੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ। ਕਦੇ ਵੀ ਕਿਸੇ ਨੂੰ ਡਿਸਕਸ ਨਾ ਕਰੋ, ਕਦੇ ਵੀ ਕਿਸੇ ਨੂੰ ਨਾ ਦੱਸੋ ਜਦੋਂ ਤੱਕ ਕਿ ਤੁਸੀਂ ਉਸ ਚੀਜ਼ ਦੇ ਵਿੱਚ ਕਾਮਯਾਬ ਨਹੀਂ ਹੋ ਜਾਂਦੇ, ਜਦੋਂ ਤੱਕ ਤੁਸੀਂ ਉਹ ਚੀਜ਼ ਕਰ ਨਹੀਂ ਲੈਂਦੇ। ਈਵਨ ਕਿ ਮੈਂ ਤਾਂ ਕਹੂੰਗੀ ਕਿ ਲੋਕਾਂ ਨੂੰ ਖੁਦ ਪਤਾ ਲੱਗਣਾ ਚਾਹੀਦਾ, ਜੇ ਤੁਸੀਂ ਕੋਈ ਕੰਮ ਕੀਤਾ ਨਾ ਤਾਂ ਤੁਹਾਨੂੰ ਤੁਹਾਡੇ ਕੰਮ ਤੋਂ ਲੋਕਾਂ ਨੂੰ ਖੁਦ ਪਤਾ ਲੱਗਣਾ ਚਾਹੀਦਾ ਕਿ ਇਹ ਬੰਦੇ ਨੇ ਇਹ ਅਚੀਵਮੈਂਟ ਕੀਤੀ ਆ, ਇਹਨੇ ਇਹ ਕੀਤਾ ਆਪਣੀ ਲਾਈਫ ਦੇ ਵਿੱਚ, ਤਾਂ ਉਹ ਸਾਰਿਆਂ ਦੇ ਸਾਹਮਣੇ ਆ ਹੀ ਜਾਂਦਾ। ਸੋ ਕਈ ਕੀ ਹੁੰਦੇ ਆ, ਉਹ ਮਤਲਬ ਕਿ ਪਹਿਲਾਂ ਹੀ ਰੌਲਾ ਪਾ ਦਿੰਦੇ ਆ ਅਤੇ ਉਹਨਾਂ ਨੇ ਕਰਨਾ ਕੁਛ ਨਹੀਂ ਹੁੰਦਾ, ਅਤੇ ਮੁੜ ਕੇ ਕਈ ਵਾਰ ਉਹਨਾਂ ਦਾ ਮਾਇੰਡ ਚੇਂਜ ਹੋ ਜਾਂਦਾ, ਅਤੇ ਫਿਰ ਤੁਹਾਨੂੰ ਜਦੋਂ ਉਹੀ ਗੱਲਾਂ ਦੇ ਤਾਅਨੇ ਮਿਲਦੇ ਆ ਜਾਂ ਤੁਹਾਨੂੰ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ ਨਾ, ਫਿਰ ਤੁਹਾਨੂੰ ਬਹੁਤ ਬੁਰਾ ਲੱਗਦਾ। ਫਿਰ ਤੁਸੀਂ ਅੰਦਰੋਂ ਅੰਦਰ ਹੀ ਖਿਝੀ ਜਾਂਦੇ ਹੋ, ਤੁਸੀਂ ਆਪਣੇ ਆਪ ਨੂੰ ਦੁੱਖ ਦਿੰਦੇ ਰਹਿੰਦੇ ਹੋ ਕਿ ਮੈਂ ਕਿਉਂ ਦੱਸਿਆ ਜਾਂ ਮੈਨੂੰ ਲੋਕ ਮਜ਼ਾਕ ਕਿਉਂ ਕਰਦੇ ਆ, ਹੈ ਨਾ। ਮੈਂ ਇੱਕ ਦਿਨ ਕਿਸੇ ਦੀ ਇੰਟਰਵਿਊ ਦੇਖਦੀ ਸੀਗੀ, ਉਹ ਕਹਿੰਦੇ ਕਿ ਮੇਰਾ ਬਚਪਨ ਤੋਂ ਸ਼ੌਂਕ ਸੀਗਾ ਕਿ ਮੈਂ ਐਕਟਰ ਬਣਾ, ਹੈ ਨਾ, ਪਰ ਘਰ ਦੇ ਵਿੱਚ ਵੀ ਅੰਤ ਦੀ ਗਰੀਬੀ ਸੀਗੀ। ਵੀ ਕਹਿੰਦੇ ਮੇਰੇ ਪਿਤਾ ਜੀ ਸੀਰੀ ਸੀਗੇ ਕਿਸੇ ਨਾਲ ਪਿੰਡ ਦੇ ਵਿੱਚ। ਕਿ ਕਹਿੰਦੇ ਹੁੰਦੇ ਆ ਵੀ ਸੁਪਨੇ ਦੇਖਣ ਦਾ ਹੱਕ ਤਾਂ ਸਾਰਿਆਂ ਨੂੰ ਹੀ ਆ, ਚਾਹੇ ਕੋਈ ਅਮੀਰ ਆ ਚਾਹੇ ਕੋਈ ਗਰੀਬ ਆ, ਸੁਪਨੇ ਤਾਂ ਹਰ ਕੋਈ ਦੇਖ ਸਕਦਾ। ਪਰ ਕਹਿੰਦੇ ਵੀ ਘਰ ਦੇ ਹਾਲਾਤ, ਕਈ ਵਾਰੀ ਦੂਜੇ ਲੋਕ ਤੁਹਾਡੇ ਤੋਂ ਜੱਜਮੈਂਟ ਲਾ ਲੈਂਦੇ ਆ ਨਾ, ਵੀ ਇਹਨੇ ਕਿੱਥੇ ਕੁਛ ਕਰਨਾ ਵਾ, ਵੀ ਇਹਦੇ ਘਰ ਦੇ ਹਾਲਾਤ ਵੀ ਰੋਟੀ ਦੋ ਟਾਈਮ ਦੀ ਜੁੜਦੀ ਨਹੀਂ ਹੈਗੀ ਅਤੇ ਗੱਲਾਂ ਕਰਦੇ ਆ ਵੱਡੀਆਂ ਵੱਡੀਆਂ। ਕਹਿੰਦਾ ਜਦੋਂ ਵੀ ਮੈਂ ਬਾਹਰ ਨਿਕਲਣਾ ਤਾਂ ਮੈਨੂੰ ਇਹੀ ਕਹਿ ਕੇ ਆਵਾਜ਼ ਮਾਰਦੇ ਸੀ ਵੀ ਕਿਵੇਂ ਐਕਟਰ ਸਾਹਿਬ, ਵੀ ਉਹ ਇੱਕ ਤਰ੍ਹਾਂ ਦਾ ਟੌਂਟ ਹੁੰਦਾ ਜਿਹੜਾ ਤੁਹਾਨੂੰ ਕੀਤਾ ਜਾਂਦਾ। ਸੋ ਕਈ ਤਾਂ ਇਸ ਨੂੰ ਸੀਰੀਅਸ ਲੈ ਲੈਂਦੇ ਆ ਅਤੇ ਆਪਣੀ ਲਾਈਫ ਦੇ ਵਿੱਚ ਇੰਨੀ ਕੁ ਮਿਹਨਤ ਕਰਦੇ ਆ ਕਿ ਉਹ ਮੁਕਾਮ 'ਤੇ ਪਹੁੰਚ ਜਾਂਦੇ ਆ, ਪਰ ਕਈ ਵਾਰੀ ਕਿਸੇ ਕਾਰਨ ਕਰਕੇ ਜੇ ਕੋਈ ਨਾ ਵੀ ਕਰ ਸਕੇ ਤਾਂ ਫਿਰ ਉਹ ਸਾਰੀ ਉਮਰ ਜਿਹੜਾ ਤਾਅਨਾ ਵਾ ਤੁਹਾਡੇ ਜਿਹੜਾ ਅੰਦਰ ਚੁੱਭਦਾ ਰਹਿੰਦਾ। ਸੋ ਕਦੇ ਵੀ ਆਪਣੇ ਜਿਹੜੀ ਫਿਊਚਰ ਪਲੈਨ ਆ, ਕਦੇ ਕਿਸੇ ਨੂੰ ਨਾ ਦੱਸੋ। ਪਹਿਲਾਂ ਉਹਦੇ ਉੱਤੇ ਆਪਣਾ ਵਰਕਆਊਟ ਕਰੋ, 100% ਆਪਣਾ ਦਿਓ ਅਤੇ ਤੁਹਾਡਾ ਕੰਮ ਬੋਲੇ, ਤੁਹਾਨੂੰ ਬੋਲਣ ਦੀ ਲੋੜ ਨਾ ਪਏ। ਸੋ ਦੂਜੀ ਗੱਲ ਹੈਗੀ ਆ ਕਿ ਆਪਣੇ ਘਰ ਦੀ ਇਨਕਮ ਜਾਂ ਤੁਸੀਂ ਕਿਸੇ ਦਾ ਕੁਛ ਦੇਣਾ ਲੈਣਾ, ਉਹ ਕਦੇ ਨਾ ਦੱਸੋ ਤੁਸੀਂ, ਕਿਉਂਕਿ ਇਹ ਦੇਣਾ ਲੈਣਾ ਤਾਂ ਬਣਿਆ ਆਇਆ, ਸਿਆਣੇ ਕਹਿੰਦੇ ਹੁੰਦੇ ਸੀ ਹੈ ਨਾ, ਸਾਰਿਆਂ ਨੇ ਕਿਸੇ ਨੇ ਵੱਧ ਕਿਸੇ ਨੇ ਥੋੜ੍ਹੇ ਦੇਣੇ ਹੁੰਦੇ ਆ। ਆਪਾਂ ਕੀ ਕਰਦੇ ਹਾਂ, ਆਪਾਂ ਨੂੰ ਹੁੰਦਾ ਕਿ ਸਾਹਮਣੇ ਵਾਲਾ ਬੰਦਾ ਮੈਨੂੰ ਸੁਣ ਰਿਹਾ ਵਾ, ਆਪਾਂ ਨਾ ਆਪਦੀ ਸਿੰਪਥੀ ਜਿਹੀ ਲੈਣ ਦੇ ਲਈ ਦੱਸਣ ਲੱਗ ਜਾਂਦੇ ਹਾਂ ਕਿ ਅਸੀਂ ਫਲਾਨੇ ਦੇ ਇੰਨੇ ਪੈਸੇ ਦੇਣੇ ਆ ਜਾਂ ਇਹ ਆ ਸਾਡੇ 'ਤੇ ਇੰਨਾ ਕਰਜ਼ਾ। ਤੁਸੀਂ ਬਲੀਵ ਕਰਿਓ ਕਿ ਅੱਜ ਦੇ ਟਾਈਮ ਦੇ ਵਿੱਚ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਗਰੀਬੀ ਨਾਲ ਜਾਂ ਤੁਹਾਡੇ ਘਰ ਦੇ ਵਿੱਚ ਕੀ ਪ੍ਰੋਬਲਮ ਚੱਲ ਰਹੀ ਆ ਜਾਂ ਤੁਸੀਂ ਕਿੰਨੇ ਔਖੇ ਹੋ, ਤੁਸੀਂ ਰਾਤ ਨੂੰ ਰੋਟੀ ਖਾ ਕੇ ਸੌਂਦੇ ਵੀ ਹੋ ਜਾਂ ਭੁੱਖੇ ਸੌਂਦੇ ਹੋ, ਕਿਸੇ ਨੂੰ ਕੋਈ ਮਤਲਬ ਨਹੀਂ ਆ। ਜਿੰਨਾ ਜ਼ਿਆਦਾ ਆਪਣੀ ਲਾਈਫ ਨੂੰ ਪ੍ਰਾਈਵੇਟ ਰੱਖੋਗੇ ਉਨਾ ਵਧੀਆ ਹੋਊਗਾ, ਜਿੰਨਾ ਜ਼ਿਆਦਾ ਇਹਨੂੰ ਡਿਸਕਲੋਜ਼ ਕਰੋਗੇ, ਦੱਸੋਗੇ, ਉਨਾ ਜ਼ਿਆਦਾ ਡਰਾਮਾ ਹੋਊਗਾ ਲਾਈਫ ਦੇ ਵਿੱਚ। ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਨਾ ਚਸਕੇ ਪੈ ਗਏ ਆ ਸਵਾਦ ਲੈਣ ਦੇ ਕਿ ਦੂਜੇ ਦੇ ਘਰ ਦੇ ਵਿੱਚ ਕੀ ਚੱਲ ਰਿਹਾ, ਅਸੀਂ ਉਹ ਚੀਜ਼ਾਂ ਦੇਖੀਏ, ਫਿਰ ਉਹਦੇ ਉੱਤੇ ਆਪਣੀ ਟਿੱਪਣੀ ਕਰੀਏ, ਬਸ ਆਪਣਾ ਟਾਈਮ ਪਾਸ ਕਰੀਏ, ਕਿਉਂਕਿ ਉਹਨਾਂ ਕੋਲ ਖੁਦ ਵੀ ਕਰਨ ਦੇ ਲਈ ਕੁਛ ਨਹੀਂ ਹੁੰਦਾ। ਸੋ ਉਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਖੁਦ ਨੂੰ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਲੋੜ ਆ ਕਿ ਅਸੀਂ ਕਿਸੇ ਨੂੰ ਦੱਸੀਏ ਨਾ ਕੁਛ ਵੀ, ਅਸੀਂ ਕਿਸੇ ਨਾਲ ਇੰਨੇ ਨਾ ਜ਼ਿਆਦਾ ਖੁੱਲ੍ਹੀਏ ਕਿ ਅਸੀਂ ਆਪਣੇ ਘਰ ਦੇ ਭੇਤ ਤੱਕ ਦੇ ਦਈਏ, ਕਿਉਂਕਿ ਕੁਛ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਪਰਸਨਲੀ ਰੱਖਣੀ ਜ਼ਰੂਰੀ ਹੁੰਦੀਆਂ ਨੇ। ਕੁਛ ਚੀਜ਼ ਦਾ ਪਰਦਾ ਰੱਖਣਾ ਹੀ ਕਹਿੰਦੇ ਹੁੰਦੇ ਆ ਚੰਗਾ ਹੁੰਦਾ ਵਾ। ਸੋ ਇਹ ਨਹੀਂ ਹੁੰਦਾ ਕਿ ਆਪਾਂ ਹਰ ਚੀਜ਼ ਦੱਸ ਦਈਏ ਅਤੇ ਆਪਾਂ ਮਜ਼ਾਕ ਦਾ ਪਾਤਰ ਬਣਦੇ ਰਹੀਏ। ਸੋ ਤੀਜੀ ਗੱਲ ਜਿਹੜੀ ਆ ਉਹ ਇਹ ਆ ਕਿ ਜੇ ਤੁਸੀਂ ਕਿਸੇ ਨੂੰ ਨਹੀਂ ਪਸੰਦ ਕਰਦੇ, ਤੁਹਾਨੂੰ ਕੋਈ ਨਹੀਂ ਪਸੰਦ ਆ ਰਿਹਾ ਜਾਂ ਤੁਹਾਨੂੰ ਉਹਦਾ ਸੁਭਾਅ ਨਹੀਂ ਵਧੀਆ ਲੱਗਦਾ ਜਾਂ ਤੁਹਾਡੀ ਨਹੀਂ ਬਣਦੀ, ਸੋ ਉਹ ਗੱਲ ਤੁਸੀਂ ਤੀਜੇ ਬੰਦੇ ਨੂੰ ਕਦੇ ਨਾ ਦੱਸੋ। ਉਹਦੇ ਨਾਲ ਕੀ ਹੁੰਦਾ, ਹਾਂ ਠੀਕ ਆ, ਤੁਹਾਨੂੰ ਕੋਈ ਨਹੀਂ ਵਧੀਆ ਲੱਗਦਾ, ਤੁਸੀਂ ਚੁੱਪ ਕਰ ਜਾਓ, ਤੁਸੀਂ ਆਪਣਾ ਰਸਤਾ ਬਦਲ ਲਓ। ਪਰ ਜਦੋਂ ਆਪਾਂ ਤੀਜੇ ਨੂੰ ਦੱਸ ਦਿੰਦੇ ਹਾਂ, ਆਪਾਂ ਕਹਿੰਦੇ ਹਾਂ ਉਹ ਐਵੇਂ ਦਾ ਵਾ, ਉਹਨੇ ਮੈਨੂੰ ਇਹ ਕਿਹਾ ਸੀ ਜਾਂ ਇਹ ਆ ਜਾਂ ਉਹਦੇ 'ਚ ਇਹ ਹਰਕਤਾਂ ਨੇ, ਉਹ ਤਾਂ ਐਵੇਂ ਕਰਦਾ ਰਹਿੰਦਾ, ਉਹ ਤਾਂ ਐਵੇਂ ਕਰਦੀ ਰਹਿੰਦੀ ਆ। ਅਤੇ ਉਹਦੇ ਨਾਲ ਹੁੰਦਾ ਕੀ ਆ, ਉਹ ਬੰਦਾ ਤੁਹਾਡੀਆਂ ਗੱਲਾਂ ਅੱਜ ਕੱਲ੍ਹ ਬਹੁਤ ਘੱਟ ਲੋਕ ਨੇ ਜਿਹੜੇ ਕਿਸੇ ਦੀ ਗੱਲ ਨਹੀਂ ਦੱਸਣਗੇ, ਨਹੀਂ ਤਾਂ ਲੋਕਾਂ ਨੂੰ ਕਹਿੰਦੇ ਹੁੰਦੇ ਆ ਵੀ ਰੋਟੀ ਹਜ਼ਮ ਆ ਜਾਂਦੀ ਹੈ ਕਿਸੇ ਟਾਈਮ, ਇਹ ਗੱਲਾਂ ਨਹੀਂ ਹਜ਼ਮ ਆਉਂਦੀਆਂ। ਉਹ ਜਦੋਂ ਤੱਕ ਕਿਸੇ ਨੂੰ ਦੱਸਣ ਨਾ, ਉਹਨਾਂ ਨੂੰ ਚੈਨ ਨਹੀਂ ਮਿਲਦਾ ਹੈਗਾ। ਸੋ ਉਹਦੇ ਨਾਲ ਤੁਹਾਡਾ ਜਿਹੜਾ ਫਰਕ ਪੈਂਦਾ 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 ਬਹੁਤ ਜ਼ਿਆਦਾ ਪੈ ਜਾਂਦਾ। ਸੋ ਰੱਬ ਨਾ ਕਰੇ ਕੱਲ੍ਹ ਨੂੰ ਤੁਹਾਨੂੰ ਲੋੜ ਪੈ ਜਾਵੇ ਉਸ ਬੰਦੇ ਤੱਕ, ਸਿਆਣੇ ਕਹਿੰਦੇ ਹੁੰਦੇ ਆ ਗਲੀ ਦੇ ਕੱਖਾਂ ਤੱਕ ਵੀ ਲੋੜ ਪੈ ਜਾਂਦੀ ਹੈ। ਸੋ ਜੇ ਤੁਸੀਂ ਕਿਸੇ ਨਾਲ ਬੋਲਣਾ ਨਹੀਂ ਤਾਂ ਐਟਲੀਸਟ ਇੰਨਾ ਨਾ ਵਿਗਾੜੋ ਕਿ ਕੱਲ੍ਹ ਨੂੰ ਉਹ ਤੁਹਾਡੇ ਦੁੱਖ ਦੇ ਸੁੱਖ ਦੇ ਨਾ ਖੜ੍ਹ ਸਕੇ, ਤੁਹਾਡੇ ਕੰਮ ਨਾ ਆ ਸਕੇ। ਸੋ ਚੰਗਾ ਨਹੀਂ ਕਹਿਣਾ ਤਾਂ ਐਟਲੀਸਟ ਮਾੜਾ ਨਾ ਕਿਹਾ ਕਰੋ ਅਤੇ ਬਸ ਆਪਣਾ ਤੁਸੀਂ ਅੰਦਰੋਂ ਠੀਕ ਆ, ਤੁਹਾਨੂੰ ਲੱਗਦਾ ਵੀ ਮੇਰੀ ਨਹੀਂ ਬਣਦੀ, ਮੈਨੂੰ ਨਹੀਂ ਚੰਗਾ ਲੱਗਦਾ, ਕੁਛ ਚੀਜ਼ਾਂ ਆਪਣੇ ਮਨ 'ਚ ਰੱਖ ਲਿਆ ਕਰੋ। ਸਾਰੀਆਂ ਗੱਲਾਂ ਲੋਕਾਂ ਨੂੰ ਦੱਸਣੀਆਂ ਜ਼ਰੂਰੀ ਨਹੀਂ ਹੁੰਦੀਆਂ ਅੱਜ ਦੇ ਟਾਈਮ ਦੇ ਵਿੱਚ।
ਚੌਥਾ ਜਿਹੜਾ ਕਾਮਨ ਅੱਜ ਕੱਲ੍ਹ ਹੈ ਨਾ, ਇਹ ਹੈਗਾ ਵੀ ਆਪਦੀ ਕਮਾਈ। ਆਪਦੀ ਕਮਾਈ ਤੁਹਾਨੂੰ ਕਦੇ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ, ਕਿਉਂਕਿ ਚਾਹੇ ਤੁਸੀਂ ਘੱਟ ਕਮਾਉਂਦੇ ਹੋ, ਚਾਹੇ ਤੁਸੀਂ ਵੱਧ ਕਮਾਉਂਦੇ ਹੋ, ਜਾਂ ਨਾ ਤੁਸੀਂ ਕਿਸੇ ਨੂੰ ਦੇ ਦੇਣਾ ਵਾ, ਨਾ ਤੁਹਾਨੂੰ ਕਿਸੇ ਨੇ ਕੁਛ ਦੇਣਾ। ਹੁਣ ਮੈਂ ਆਪਣੀ ਐਗਜ਼ਾਮਪਲ ਦੇ ਦਿੰਦੀ ਹਾਂ, ਉਹ ਮੈਨੂੰ ਪਤਾ ਵੀ ਮੇਰੇ ਕਿੰਨੇ ਖਰਚੇ ਆ ਜਾਂ ਮੈਂ ਕਿਹੜੀ ਚੀਜ਼ ਕਿੱਥੇ ਖਰਚ ਕਰਨੀ ਆ। ਦੂਜੇ ਬੰਦੇ ਨੇ ਮੇਰੇ ਬਿੱਲ ਨਹੀਂ ਭਰ ਦੇਣੇ, ਮੇਰੀ ਜਿਹੜਾ ਹੈਗਾ ਰੈਂਟ ਨਹੀਂ ਦੇ ਦੇਣਾ ਜਾਂ ਮੇਰੀ ਗਰੋਸਰੀ ਨਹੀਂ ਲਿਆ ਦੇਣੀ, ਮੈਨੂੰ ਪਤਾ। ਸੋ ਜੇ ਮੈਂ ਉੱਦਾਂ ਹੀ ਛੱਡੀ ਜਾਊਂਗੀ, ਜੇ ਮੈਂ ਉੱਦਾਂ ਹੀ ਕਹੀ ਜਾਊਂਗੀ ਮੈਂ ਇੰਨੇ ਕਮਾਉਂਦੀ ਹਾਂ, ਇੰਨੇ ਕਮਾਉਂਦੀ ਹਾਂ, ਸੋ ਉਹਦੇ ਨਾਲ ਕੀ ਹੁੰਦਾ, ਸਾਹਮਣੇ ਵਾਲਾ ਬੰਦਾ ਤੁਹਾਡੀ ਜੱਜਮੈਂਟ ਬਹੁਤ ਛੇਤੀ ਲਗਾ ਲੈਂਦਾ। ਫਿਰ ਜਦੋਂ ਤੁਹਾਨੂੰ ਉਹ ਕੁਛ ਮੰਗਦਾ, ਕਿਉਂਕਿ ਤੁਸੀਂ ਤਾਂ ਗੱਲਾਂ ਵਧਾ ਚੜ੍ਹਾ ਕੇ ਦੱਸੀਆਂ ਹੁੰਦੀਆਂ ਨੇ, ਤੁਹਾਨੂੰ ਨਹੀਂ ਪਤਾ ਹੁੰਦਾ ਵੀ ਕੱਲ੍ਹ ਨੂੰ ਉਹ ਬੰਦਾ ਤੁਹਾਡੇ ਤੋਂ ਪੈਸੇ ਮੰਗ ਸਕਦਾ ਜਾਂ ਕਿਵੇਂ ਵੀ ਹੈ। ਜਦੋਂ ਕਿਸੇ ਨਾ ਕਾਰਨ ਕਰਕੇ ਤੁਸੀਂ ਨਹੀਂ ਦੇ ਪਾਉਂਦੇ, ਕਿਉਂਕਿ ਅੱਜ ਦੇ ਟਾਈਮ ਆਪਾਂ ਨੂੰ ਪਤਾ ਕਿ ਆਪਣੇ ਖਰਚੇ ਹਰੇਕ ਦੇ ਆਪਣੇ ਬਹੁਤ ਆ, ਹਰ ਇੱਕ ਨੂੰ ਆਪਣੇ ਖਰਚ, ਆਪਣਾ ਘਰ ਚਲਾਉਣਾ ਬਹੁਤ ਮੁਸ਼ਕਿਲ ਹੋਇਆ ਪਿਆ ਅੱਜ ਦੇ ਟਾਈਮ ਦੇ ਵਿੱਚ। ਸੋ ਉੱਥੇ ਜਦੋਂ ਤੁਸੀਂ ਮਨ੍ਹਾ ਕਰਦੇ ਹੋ, ਚਾਹੇ ਤੁਸੀਂ ਸੱਚੇ ਵੀ ਹੋਵੋ, ਪਰ ਸਾਹਮਣੇ ਵਾਲਾ ਬੰਦਾ ਫਿਰ ਗੁੱਸਾ ਕਰਦਾ ਉੱਥੇ, ਔਰ ਉਹਦਾ ਵੀ ਗੁੱਸਾ ਕਰਨਾ ਲਾਜ਼ਮੀ ਆ, ਕਿਉਂਕਿ ਤੁਸੀਂ ਪਹਿਲਾਂ ਝੂਠ ਬੋਲਿਆ ਹੁੰਦਾ, ਤੁਸੀਂ ਆਪਣੀ ਜਿਹੜੀ ਆ ਫੋਕੀ ਟੌਰ ਦਿਖਾਉਣ ਦੇ ਚੱਕਰ 'ਚ ਝੂਠ ਹੀ ਜ਼ਿਆਦਾ ਬੋਲਿਆ ਹੁੰਦਾ ਕਿ ਮੇਰੀ ਇੰਨੀ ਇਨਕਮ ਆ। ਸੋ ਫਿਰ ਆਪਾਂ ਉੱਥੇ ਨਹੀਂ ਦੇ ਪਾਉਂਦੇ ਜਾਂ ਆਪਾਂ ਕੰਮ ਨਹੀਂ ਕਰ ਪਾਉਂਦੇ, ਤਾਂ ਉੱਥੇ ਫਿਰ ਰਿਸ਼ਤਿਆਂ ਦੇ ਵਿੱਚ ਫਰਕ ਪੈ ਜਾਂਦਾ। ਇਹ ਪੈਸਾ ਹੀ ਇੱਕ ਐਵੇਂ ਦਾ ਵਾ ਅੱਜ ਦੇ ਟਾਈਮ ਜਿਹੜਾ ਸਭ ਤੋਂ ਜ਼ਿਆਦਾ ਮੇਨ ਆ ਤੁਹਾਡਾ ਰਿਸ਼ਤਿਆਂ ਦੇ ਵਿੱਚ ਫਰਕ ਪਾਉਣ ਦੇ ਲਈ। ਕਹਿੰਦੇ ਹੁੰਦੇ ਜੇ ਤੁਸੀਂ ਕਿਸੇ ਨਾਲ ਫਰਕ ਪਾਉਣਾ ਤਾਂ ਉਹਨੂੰ ਪੈਸੇ ਦੇ ਦਿਓ। ਜਦੋਂ ਤੁਸੀਂ ਆਪਣੇ ਦਿੱਤੇ ਪੈਸੇ ਮੰਗੋਗੇ ਤਾਂ ਉਹ ਬੰਦੇ ਨੇ ਕਹਿਣਾ ਵੀ ਇਸ ਤੋਂ ਵੱਡਾ ਦੁਸ਼ਮਣ ਹੈ ਨਹੀਂ ਮੇਰਾ ਕੋਈ, ਕਿਉਂਕਿ ਤੁਸੀਂ ਆਪਣੇ ਦਿੱਤੇ ਪੈਸੇ ਮੰਗ ਰਹੇ ਹੋ। ਪੈਸੇ ਅੱਜ ਕੱਲ੍ਹ ਕੋਈ ਦੇ ਕੇ ਕਿਸੇ ਨੂੰ ਖੁਸ਼ ਨਹੀਂ ਹੈਗਾ, ਚਾਹੇ ਤੁਹਾਡੇ ਖੁਦ ਦੇ ਹੀ ਕਿਉਂ ਨਾ ਹੋਣ। ਜਦੋਂ ਉਹਨਾਂ ਨੇ ਚੀਜ਼ ਲੈਣੀ ਹੁੰਦੀ ਆ ਉਦੋਂ ਬਹੁਤ ਮਿੱਠੇ ਹੁੰਦੇ ਆ, ਜਦੋਂ ਉਹਨਾਂ ਨੂੰ ਚੀਜ਼ ਵਾਪਸ ਕਰਨੀ ਪੈਂਦੀ ਆ ਅਤੇ ਫਿਰ ਉਹ ਬੜੇ ਬਹਾਨੇ ਵੀ ਲੱਭਣਗੇ ਅਤੇ ਉਹ ਫਿਰ ਚਾਹੁੰਦੇ ਆ ਕਿ ਮੈਂ ਇਹ ਬੰਦੇ ਨਾਲ ਆਪਣਾ ਜਿਹੜਾ ਹੈਗਾ ਗੱਲਬਾਤ ਕਰਨ ਦਾ ਤਰੀਕਾ ਹੀ ਬਦਲ ਲਾਂ ਜਾਂ ਮੈਂ ਆਪਣਾ ਰਸਤਾ ਹੀ ਬਦਲ ਲਾਂ, ਤਾਂ ਕਿ ਮੈਨੂੰ ਉਹ ਚੀਜ਼ਾਂ ਫੇਸ ਨਾ ਕਰਨੀਆਂ ਪੈਣ। ਸੋ ਕਦੇ ਵੀ ਇਹ ਚੀਜ਼ਾਂ ਕਿਸੇ ਨੂੰ ਦੱਸਿਆ ਨਾ ਕਰੋ ਕਿ ਤੁਸੀਂ ਕੀ ਕਮਾਉਂਦੇ ਹੋ, ਤੁਹਾਡੇ ਘਰ 'ਚ ਕੀ ਹੈਗਾ, ਕੀ ਨਹੀਂ ਹੈਗਾ, ਕਿੰਨੀ ਤੁਹਾਡੀ ਸੈਲਰੀ ਆ, ਕਿੰਨੇ ਤੁਹਾਡੇ ਖਰਚੇ ਆ। ਸੋ ਇਹ ਚੀਜ਼ਾਂ ਨੂੰ ਆਪਣਾ ਜਿਹੜਾ ਹੈਗਾ ਵਾ ਪ੍ਰਾਈਵੇਟ ਜਿੰਨਾ ਰੱਖਾਂਗੇ ਉਨਾ ਹੀ ਆਪਾਂ ਵਧੀਆ ਰਵਾਂਗੇ। ਸੋ ਇਹ ਸੀ ਅੱਜ ਦੀ ਵੀਡੀਓ। ਇਹਦਾ ਆਪਾਂ ਅਗਲਾ ਟੌਪਿਕ ਜਲਦੀ ਲੈ ਕੇ ਆਵਾਂਗੇ। ਜੇ ਸਾਰੀਆਂ ਚੀਜ਼ਾਂ ਆਪਾਂ ਇੱਕ ਵੀਡੀਓ 'ਚ ਹੀ ਡਿਸਕਸ ਕਰ ਲਿਆ, ਫਿਰ ਵੀਡੀਓ ਬਹੁਤ ਲੰਮੀ ਹੋ ਜਾਣੀ ਆ, ਫਿਰ ਤੁਸੀਂ ਦੇਖਦੇ ਨਹੀਂ। ਤੁਸੀਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਪਹਿਲੀ ਵਾਰ ਆਏ ਹੋ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਆਪਣੀ ਲਾਈਫ ਨੂੰ ਕਿਸ ਤਰੀਕੇ ਨਾਲ ਚਲਾਉਂਦੇ ਹੋ, ਜੇ ਵਧੀਆ ਤੁਹਾਡੇ ਰੂਲਸ ਜਿਹੜੇ ਹੈਗੇ ਜੋ ਦੂਜੇ ਦੇ ਕੰਮ ਆ ਸਕਣ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਜਲਦੀ ਹੀ। ਸਤਿ ਸ਼੍ਰੀ ਅਕਾਲ।